ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋਨ ਬਾਬਾ ਮੱਕਾ ਜੀ ਦੀ ਮੀਟਿੰਗ ਲੱਗੀ ਆ ਪਿੰਡ ਨੱਤ ਦੇ ਵਿੱਚ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਬਾਬਾ ਮੱਕਾ ਸਾਹਿਬ ਜੀ। ਅਸੀਂ ਇਸ ਟਾਈਮ ਖੜੇ ਹਾਂ ਜੀ ਪਿੰਡ ਨੱਤ ਦੇ ਗੁਰਦੁਆਰਾ ਸਾਹਿਬ ਵਿੱਚ। ਇੱਥੇ ਜਿਹੜੀ ਜ਼ੋਨ ਦੀ ਮੀਟਿੰਗ ਲੱਗੀ ਆ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਇਕੱਠ ਹੋਇਆ ਵਾ। ਸਾਰੇ ਪਿੰਡਾਂ ਤੋਂ ਲਗਭਗ ਸੰਗਤ ਜਿਹੜੀ ਉਹ ਆਈ ਆ, ਮਾਤਾਵਾਂ ਭੈਣਾਂ ਵੀ ਜਿਹੜੀਆਂ ਵਾ ਉਹ ਮੀਟਿੰਗ ਦੇ ਵਿੱਚ ਹਾਜ਼ਰ ਹੋਈਆਂ ਵਾ। ਜਿਹੜਾ ਪਿਛਲੀ ਬੀਤੀ ਉਨੱਤੀ ਮਾਰਚ ਨੂੰ ਜਿਹੜਾ ਵਾ ਪੰਜਾਬ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਦੇ ਉੱਤੇ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਜਿਹੜਾ ਖੰਡਾ ਕੇ ਤੇ ਉੱਥੇ ਲੋਕਾਂ ਦੇ ਰੈਣ ਬਸੇਰਿਆਂ ਦਾ ਜਿਹੜਾ ਨੁਕਸਾਨ ਕੀਤਾ ਵਾ, ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਉਹ ਨਿੰਦਾ ਮਤਾ ਪਾਸ ਕੀਤਾ ਗਿਆ ਵਾ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਇੱਥੋਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਤੇਰੇ ਮਨ ਦੀ ਇੱਛਾ ਸੀਗੀ, ਜਿਹੜਾ ਤੂੰ ਕਾਰਪੋਰੇਟ ਘਰਾਣਿਆਂ ਦਾ ਬੀਬਾ ਪੁੱਤਰ ਬਣ ਕੇ ਤੇ ਇਹ ਜਿਹੜੀ ਲੋਕ ਲਹਿਰ ਵਾ, ਇਹ ਜਿਹੜੀ ਕਿਸਾਨੀ ਦੀ ਲਹਿਰ ਆ, ਜਿਹਨੂੰ ਤੂੰ ਦੱਬਣ ਦੇ ਕੋਸ਼ਿਸ਼ ਕੀਤੀ ਆ ਤੇ ਪਿੰਡਾਂ ਦੇ ਵਿੱਚ ਇੱਕ ਜਿਹੜਾ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ, ਉਹਨੂੰ ਲੋਕਾਂ ਨੇ ਨਹੀਂ ਸਵੀਕਾਰਿਆ। ਤੁਸੀਂ ਵੇਖ ਸਕਦੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਇੱਥੇ ਇਕੱਠੇ ਹੋਏ ਨੇ ਤੇ ਇੱਥੇ ਮਤਾ ਪਾਸ ਕੀਤਾ ਗਿਆ ਵੀ ਜਿਹੜਾ ਦਹਿਸ਼ਤ ਦਾ ਮਾਹੌਲ ਫੈਲਾਉਣ ਵਾਸਤੇ ਲਗਾਤਾਰ ਜਿਹੜੀ ਪੁਲਿਸ ਆ ਪਿੰਡਾਂ ਦੇ ਵਿੱਚ ਆਗੂਆਂ ਨੂੰ ਡਿਟੇਨ ਕਰਨ ਵਾਸਤੇ ਛਾਪੇਮਾਰੀ ਕਰਦੀ ਆ, ਉਹਨੂੰ ਪਿੰਡਾਂ ਦੇ ਵਿੱਚ ਹੀ ਘੇਰ ਘੇਰਾਈ ਕੀਤੀ ਜਾਊਗੀ। ਘੇਰਾ ਘੇਰਾਈ ਕਰਕੇ ਤੇ ਉਹਨਾਂ ਨੂੰ ਸਵਾਲ ਪੁੱਛੇ ਜਾਣਗੇ ਵੀ ਇਹ ਜਿਹੜਾ ਸਾਡਾ ਆਗੂ ਫੜਨ ਆਏ ਹੋ, ਇਹਨੂੰ ਕਿਹੜੇ ਦੋਸ਼ ਹੇਠ ਜਿਹੜਾ ਤੁਸੀਂ ਫੜਨ ਆਏ ਹੋ। ਉਸ ਤੋਂ ਅੱਗੇ ਜਿਹੜਾ ਸਾਡਾ ਸ਼ਾਂਤਮਈ ਸ਼ੰਭੂ ਤੇ ਖਨੌਰੀ ਤੋਂ ਮੋਰਚਾ ਉਖਾੜਿਆ, ਉਹਦੇ ਵਿਰੋਧ ਦੇ ਵਿੱਚ ਕੱਲ੍ਹ ਉਨੱਤੀ ਤਰੀਕ ਨੂੰ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦੇ ਜਿਹੜੇ ਘਿਰਾਓ ਕੀਤੇ ਜਾਣੇ ਨੇ। ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਾਡੀ ਜ਼ੋਨ ਦੀ ਡਿਊਟੀ ਜਿਹੜੀ ਬਟਾਲਾ ਦੇ ਸੈਰੀ ਕਲਸੀ ਐਮਐਲਏ ਦੇ ਘਰ ਅੱਗੇ ਲੱਗੀ ਆ, ਉੱਥੇ ਜਾਣਗੇ ਲੋਕ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।